ਆਹ ਦੇਖੋ ਬਾਈ, ਕਿੰਨਾ ਰੋਡ ਟੁੱਟਿਆ ਵਾ ਤੇ ਇੱਕ ਆਹ ਭੁੰਗ ਜਿਹੇ ਵਾਲਾ ਵਿੱਚ ਲਈ ਫਿਰਦਾ ਤੇ ਇਹਦਾ ਐ ਨਹੀਂ ਪਤਾ ਕੌਣ ਆ ਕੋ ਖਿੱਲਰ ਜੇ ਤੇ ਇੱਥੇ ਸਾਰਾ ਕੁਝ ਖਿਲਾਰ ਕੇ ਬਹਿ ਜੂਗਾ ਇਹ। ਇਹ ਰੋਡ ਆ ਜਿਹੜਾ, ਇਹ ਲਗਭਗ ਲਗਭਗ ਜਾਮ ਹੀ ਰਹਿੰਦਾ ਕਿਉਂਕਿ ਰੋਡ ਹੈਗਾ ਭੀੜਾ ਇਹ। ਤੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਆਪਾਂ ਜਾਵਾਂਗੇ ਕੋਟਕਪੂਰੇ ਤੋਂ ਬਠਿੰਡੇ ਦਾ ਸਫ਼ਰ ਕਰਾਂਗੇ ਤੇ ਨਾਲ ਨਾਲ ਆਪਾਂ ਤੁਹਾਨੂੰ ਵੀ ਕਰਾਵਾਂਗੇ ਸਫ਼ਰ। ਤੇ ਜਿਹੜਾ ਇਹ ਆਪਣਾ ਸਫ਼ਰ ਆ, ਇਹ ਤਕਰੀਬਨ 50 ਕਿਲੋਮੀਟਰ ਦਾ ਹੋਣ ਵਾਲਾ ਵਾ ਤੇ ਬਣੇ ਰਿਹਾ ਜੋ ਨਾਲ ਵਲੌਗ ਦੇ ਤੇ ਲੈ ਕੇ ਚੱਲਦੇ ਆਪਾਂ ਤੁਹਾਨੂੰ ਬਠਿੰਡੇ। ਕੋਟਕਪੂਰੇ ਤਾਂ ਬਹੁਤ ਮੀਂਹ ਪਈ ਜਾਂਦਾ ਵਾ ਤੇ ਇੱਕ ਹਿਸਾਬ ਨਾਲ Kotkapura ਤਾਂ ਪਾਣੀ ਦੇ ਵਿੱਚ ਡੁੱਬ ਹੀ ਜਾਂਦਾ। ਜਦੋਂ ਮੰਨ ਲਾ ਘੰਟਾ ਕੁ ਪੈ ਜੇ ਨਾ ਮੀਂਹ ਇੱਥੇ ਤੇ ਧੰਨ ਧੰਨ ਹੋ ਜਾਂਦੀ ਆ। ਇਹ ਜਿਹੜਾ ਰੋਡ ਆ, ਇਹ ਫਰੀਦਕੋਟ ਤੋਂ ਆਉਂਦਾ ਤੇ ਕੋਟਕਪੂਰੇ ਦੇ ਜਿਹੜਾ ਚੌਂਕ ਵੱਲ ਨੂੰ ਜਾਂਦਾ ਵਾ। ਆਪਣੇ ਅੱਗੇ ਅੱਗੇ ਐਂਬੂਲੈਂਸ ਜਾਂਦੀ ਆ ਤੇ ਰੱਬ ਭਲੀ ਕਰੇ, ਜੋ ਵੀ ਮਰੀਜ਼ ਆ ਜਾਂ ਕੁਛ ਜਾਂ ਲੈਣ ਜਾ ਰਹੀ ਆ ਜਾਂ ਲੈ ਕੇ ਆ ਰਹੀ ਆ ਨਾ, ਪ੍ਰਮਾਤਮਾ ਕਰੇ ਤੰਦਰੁਸਤੀਆਂ ਬਖਸ਼ੇ ਸਾਰਿਆਂ ਨੂੰ। ਤੇ ਇਧਰਲੇ ਪਾਸੇ ਜਿਹੜਾ ਇਹ ਚੌਂਕ ਤੋਂ ਪਹਿਲਾਂ ਸਰਕਾਰੀ ਹਸਪਤਾਲ ਆ ਜਾਂਦਾ ਵਾ ਜਿਹੜਾ ਕੋਟਕਪੂਰੇ ਦਾ, ਇਹਦਾ ਨਾਂ ਹੈਗਾ ਬਾਬਾ ਦਿਆਲ ਸਿੰਘ ਸਿਵਲ ਹਸਪਤਾਲ Kotkapura. ਤੇ ਇੱਥੋਂ ਜਿਹੜਾ ਕੋਟਕਪੂਰੇ ਚੌਂਕ ਤੋਂ ਅਬੋਹਰ 90 ਕਿਲੋਮੀਟਰ, ਮੁਕਤਸਰ 30 ਕਿਲੋਮੀਟਰ, ਮੋਗਾ 45 ਤੇ Bathinda ਇੱਥੋਂ ਜਿਹੜਾ 60 ਕਿਲੋਮੀਟਰ ਆ ਕੋਟਕਪੂਰੇ ਤੋਂ। ਇਹ ਆ ਗਿਆ ਚੌਂਕ ਜਿਹੜਾ ਕੋਟਕਪੂਰੇ ਦਾ। ਤੇ ਇਧਰਲੇ ਪਾਸੇ ਨੂੰ ਜਿਹੜਾ ਉਹ ਆਪਣਾ ਮੁਕਤਸਰ, ਮਲੋਟ, ਅਬੋਹਰ ਆ। ਤੇ ਇਹ ਹੈਗਾ ਜਿਹੜਾ ਕੋਟਕਪੂਰੇ ਦਾ ਪੁਰਾਣਾ Jaito ਰੋਡ ਜਿਹੜਾ, ਤੇ ਇਧਰਲੇ ਪਾਸੇ ਦੇ ਵੀ Jaito ਜਾਇਆ ਜਾਂਦਾ ਵੈਸੇ ਤੇ ਬਾਈਪਾਸ ਵੀ ਜਿਹੜਾ ਰੋਡ ਲੰਘ ਜਾਂਦਾ Jaito ਨੂੰ। ਇਹ ਰੋਡ ਆ ਜਿਹੜਾ, ਇਹ ਲਗਭਗ ਲਗਭਗ ਜਾਮ ਹੀ ਰਹਿੰਦਾ ਕਿਉਂਕਿ ਰੋਡ ਹੈਗਾ ਭੀੜਾ ਇਹ ਤੇ ਲੰਘਣ ਲੰਘਾਉਣ ਵਾਲਾ ਜਿਹੜਾ ਕੰਮ ਬਹੁਤ ਔਖਾ ਵਾ। ਵੈਸੇ ਇਹਨਾਂ ਨੇ ਜਿਹੜੀਆਂ ਆਹ ਗਰਿੱਲਾਂ ਜਿਹੀਆਂ ਲਾਈਆਂ ਹੋਈਆਂ ਆ ਤੇ ਪਰ ਇਹਨਾਂ ਦਾ ਵੀ ਕੋਈ ਫਾਇਦਾ ਫੂਦਾ ਘੱਟ ਹੀ ਆ। ਤੇ ਇਧਰਲੇ ਪਾਸੇ ਆ ਜਾਂਦਾ ਜਿਹੜਾ ਮੇਨ ਬਾਜ਼ਾਰ ਕੋਟਕਪੂਰੇ ਦਾ।
ਇੱਥੇ ਬੱਚਿਆਂ ਦਾ, ਚੰਡੀਗੜ੍ਹ ਬੱਚਿਆਂ ਦਾ ਜਿਹੜਾ ਹਸਪਤਾਲ ਆ ਕੋਟਕਪੂਰੇ, ਬਹੁਤ ਮਸ਼ਹੂਰ ਆ। ਤੇ ਕਈ ਜ਼ਿਆਦਾ ਜਿਹੜੇ ਬੱਚੇ ਬਿਮਾਰ ਹੋ ਜਾਂਦੇ ਆ ਜਾਂ ਨਵੇਂ ਜੰਮੇ ਬੱਚੇ ਆ, ਉਹ ਇੱਥੇ ਹੀ ਦਾਖਲ ਕਰਵਾਉਂਦੇ ਆ ਕੋਟਕਪੂਰੇ। ਵਾਇਆ Jaito ਵੈਦੀ ਜਿਹੜਾ ਆਪਣਾ ਇਹ ਰੋਡ ਜਾਂਦਾ ਵਾ, ਇਹ ਕਾਫੀ ਵੈਸੇ ਤਾਂ ਵਧੀਆ ਬਣਿਆ ਹੋਇਆ ਵਾ। ਤੇ ਬਾਕੀ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਵਿਖਾ ਹੀ ਦੇਣਾ ਸਾਰੀ ਗੱਲਬਾਤ ਹਨਾ। 15 ਕੁ ਮਿੰਟ ਦਾ ਰਸਤਾ ਜਿਹੜਾ ਉਹ ਹੈਗਾ Jaito ਦਾ। ਤੇ Jaito ਜਿਹੜਾ ਕੋਟਕਪੂਰੇ ਤੋਂ 15-16 ਕਿਲੋਮੀਟਰ ਆ। ਜਦੋਂ ਕੋਟਕਪੂਰੇ ਤੋਂ ਆਪਾਂ ਜਾਂਦੇ ਆ Jaito ਵੱਲ ਨੂੰ, ਤੇ Kotkapura ਨਿਕਲਣ ਸਾਰ ਹੀ 2-2.5 ਕਿਲੋਮੀਟਰ ਤੇ ਜਿਹੜਾ ਲਾਲਿਆਣਾ ਪਿੰਡ ਆਉਂਦਾ, ਪਹਿਲਾ ਪਿੰਡ ਲਾਲਿਆਣਾ। ਇਹ ਜਿਹੜਾ ਰੋਡ ਆ ਨਾ, ਇਹ ਇੰਨਾ ਕੀ ਬਸ ਚੌੜਾ ਵਾ, ਇਹ ਜ਼ਿਆਦਾ ਚੌੜਾ ਨਹੀਂਗਾ। ਤੇ ਬਸ ਦੋ ਜਿਹੜੀਆਂ ਗੱਡੀਆਂ ਹੀ ਬਸ ਲੰਘਦੀਆਂ, ਇੱਕ ਜਾਂਦੀ ਆ ਇੱਕ ਆਉਂਦੀ ਆ। ਜਦੋਂ ਆਪਾਂ ਲਾਲਿਆਣਾ ਪਿੰਡ ਲੰਘਦੇ ਤੇ ਉਦੋਂ ਅੱਗੇ ਆ ਜਾਂਦਾ ਇਹ ਜਿਹੜਾ ਨਾਨਕਸਰ ਪਿੰਡ। ਇਹ ਤਕਰੀਬਨ 2 ਕਿਲੋਮੀਟਰ ਦੀ ਦੂਰੀ ਆ ਜਿਹੜੀ ਆਪਸ ਵਿੱਚ, ਤੇ ਛੋਟੇ ਛੋਟੇ ਪਿੰਡ ਆਉਂਦੇ ਆ ਜਿਹੜੇ ਇਸ ਰੋਡ ਦੇ ਉੱਤੇ। ਇੱਕ ਗੱਲ ਹੋਰ ਬਾਈ, ਇੱਥੇ ਨਾ ਹਰਿਆਲੀ ਐ ਇਸ ਰੋਡ ਤੇ ਇੰਨੀ ਕਾ ਨਾ ਬਹੁਤ ਜ਼ਿਆਦਾ, ਬੜਾ ਨਜ਼ਾਰੇਦਾਰ ਰੋਡ ਆ। ਇਹ ਰੋਡ ਤੇ ਤਾਂ ਜੀ ਲੱਗਿਆ ਰਹਿੰਦਾ ਵੀ ਐ ਮੰਨ ਲਓ ਗੱਡੀ ਚਲਾਉਣ ਵਾਲਾ ਜਾਂ ਕੋਈ ਲੰਘਦਾ ਟੱਪਦਾ ਹਨਾ। ਛਾਂ ਇੰਨੀ ਸੋਹਣੀ ਆ, ਦਰਖਤ ਇੰਨੇ ਸੰਘਣੇ ਆ, ਹਰਿਆਲੀ ਇੰਨੀ ਘੈਂਟ ਆ ਨਾ, ਗੱਲਬਾਤ ਪੂਰੀ ਸਿਰੇ ਦੀ ਆ ਇੱਥੇ। ਤੇ ਕੋਟਕਪੂਰੇ ਜਿਹੜਾ ਮੀਂਹ ਪੈਂਦਾ ਸੀ ਤੇ ਇੱਥੇ ਪਰ ਧੁੱਪ ਨਿਕਲ ਆਈ ਆ। ਤੇ ਇੱਥੇ ਇੱਕ ਆ ਦੇਖੋ, ਇਹ ਆ ਗਿਆ ਰਮਾਣਾ ਪਿੰਡ ਆਊਗਾ ਇਦੋਂ ਅੱਗੇ। ਇੱਥੇ ਨਹਿਰ ਜੀ, ਇੱਥੇ ਲੁੱਟਾਂ ਖੋਹਾਂ ਵੀ ਬਹੁਤ ਹੁੰਦੀਆਂ ਤੇ ਇੱਥੇ ਬਾਂਦਰ ਬੂੰਦਰ ਜੇ ਵੀ ਰਹਿੰਦੇ ਬਹੁਤ। ਕੋਟਕਪੂਰੇ ਤੋਂ 10 ਕਿਲੋਮੀਟਰ ਅੱਗੇ ਆ ਕੇ ਜਿਹੜਾ ਇਹ ਪਿੰਡ ਆ ਜਾਂਦਾ ਗੁਰੂ ਕੀ ਢਾਬ। ਇੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਵਾ, ਇਤਿਹਾਸਕ ਗੁਰਦੁਆਰਾ ਸਾਹਿਬ ਆ, ਜਿੱਥੇ 8 ਚੁੰਡਾ ਇੱਕ ਸਰੋਵਰ ਬਣਿਆ ਹੋਇਆ ਵਾ। ਤੇ ਗੁਰੂ ਗੋਬਿੰਦ ਸਿੰਘ ਜੀ ਚਰਨ ਛੋਹ ਪ੍ਰਾਪਤ ਜਿਹੜਾ ਗੁਰਦੁਆਰਾ ਸਾਹਿਬ ਆ ਇਹ। ਤੇ ਇੱਥੋਂ ਇਦੋਂ ਅੱਗੇ ਜਿਹੜਾ Jaito ਆਊਗਾ, 5-6 ਕਿਲੋਮੀਟਰ ਦੀ ਦੂਰੀ ਤੇ ਗਾਂਹ ਜਿਹੜਾ Jaito ਸ਼ਹਿਰ ਆ ਜਾਂਦਾ ਵਾ। ਕੋਟਕਪੂਰੇ ਦੇ ਚੱਲ ਕੇ 15-20 ਮਿੰਟਾਂ ਦੇ ਵਿੱਚ ਵਿੱਚ ਜਿਹੜਾ ਆਪਾਂ Jaito ਸ਼ਹਿਰ ਦੇ ਵਿੱਚ ਐਂਟਰੀ ਕਰ ਲਈ ਆ। ਤੇ ਇਧਰਲੇ ਪਾਸੇ ਇਹ ਹੈਗੀ ਜਿਹੜੀ ਦਾਣਾ ਮੰਡੀ Jaito ਸ਼ਹਿਰ ਦੀ, ਤੇ ਵਰਕਸ਼ਾਪਾਂ ਕਾਰਾਂ ਕੂਰਾਂ ਵਾਲੀਆਂ ਸਾਰੀਆਂ ਜਿਹੜੀਆਂ ਕੋਟਕਪੂਰੇ ਰੋਡ ਤੇ ਹੀ ਆ। ਤੇ ਇੱਥੇ ਮੀਂਹ ਦੀ ਬਿਲਕੁਲ ਜਿਹੜੀ ਕਣੀ ਵੀ ਹੈ ਨਹੀਂ ਅੱਜ ਤਾਂ, ਜਿਹੜੇ ਹਿਸਾਬ ਨਾਲ ਕੋਟਕਪੂਰੇ ਪੈ ਰਿਹਾ ਸੀ ਮੀਂਹ, ਤੇ ਇੱਥੇ ਕੁਝ ਵੀ ਨਹੀਂ ਹੈਗਾ।
ਇਹ ਆ ਗਿਆ Jaito ਦਾ ਬੱਸ ਸਟੈਂਡ। ਇਹਨੂੰ ਬੱਸ ਸਟੈਂਡ ਹੀ ਕਹਿ ਸਕਦੇ ਆਪਾਂ, ਕਿਉਂਕਿ ਬੱਸਾਂ ਜਿਹੜੀਆਂ ਬੱਸ ਸਟੈਂਡ ਦੇ ਵਿੱਚ ਨਹੀਂ ਜਾਂਦੀਆਂ ਤੇ ਬਾਹਰੋਂ ਬਾਹਰ ਹੀ ਰੁਕ ਕੇ ਜਾ ਵੜਦੀਆਂ। ਤੇ ਵੈਸੇ ਤਾਂ ਬੱਸ ਸਟੈਂਡ ਜਿਹੜਾ ਬਣਿਆ ਹੋਇਆ ਵਾ ਇੱਧਰਲੇ ਪਾਸੇ, ਦਿਖਾਉਣੇ ਤੁਹਾਨੂੰ। ਇੱਧਰਲੇ ਪਾਸੇ ਬੱਸ ਸਟੈਂਡ ਬਣਿਆ, ਜਿੱਧਰਲੇ ਪਾਸੇ ਬੱਸ ਜੀ ਵੜ ਗਈ ਆ ਹਨਾ। Jaito ਸ਼ਹਿਰ ਦੇ ਵਿੱਚ ਰੋਡ ਦੇ ਹਾਲਾਤ ਜਿਹੜੇ ਬਹੁਤ ਜ਼ਿਆਦਾ ਵਧੀਆ ਨਹੀਂ ਹੈਗੇ। ਟੁੱਟਿਆ ਜਿਹਾ ਰੋਡ ਆ ਬਿਲਕੁਲ ਜਿਹੜਾ, ਪਤਾ ਨਹੀਂ ਇਹ ਕਈ ਸਾਲ ਹੋ ਗਏ ਮੈਨੂੰ ਆਉਂਦੇ ਨੂੰ, ਤੇ ਇੱਥੇ ਜਿਹੜਾ ਬੁਰਾ ਹਾਲ ਹੀ ਆ। ਤੇ ਨਿਊ ਦੀਪ ਦਾ ਜਿਹੜਾ ਆਉਣਾ ਜਾਣਾ ਇਸ ਰੋਡ ਤੇ ਸਭ ਤੋਂ ਜ਼ਿਆਦਾ। Jaito ਸ਼ਹਿਰ ਤੋਂ ਤੁਸੀਂ ਬਾਜੇਖਾਨੇ ਨੂੰ ਜਾ ਸਕਦੇ ਹੋ। ਬਾਜਾਖਾਨਾ ਜਿਹੜਾ ਇੱਥੋਂ ਹੈਗਾ ਜਿਹੜਾ 9 ਕਿਲੋਮੀਟਰ ਆ। ਤੇ ਇੱਥੋਂ ਬਰਨਾਲੇ ਵਾਲੇ ਪਾਸੇ ਨੂੰ, ਪਟਿਆਲੇ ਨੂੰ, ਹਰ ਇੱਕ ਪਾਸੇ ਨੂੰ, ਮੁਕਤਸਰ ਨੂੰ ਬੱਸਾਂ ਬੁੱਸਾਂ ਇੱਥੋਂ ਵਾਧੂ ਜਾਂਦੀਆਂ। ਤੇ ਇੱਥੇ ਪੁਲਿਸ ਵਾਲੇ ਬੈਠੇ ਹੁੰਦੇ ਸਾਹਮਣੇ ਉਹ ਵੇ। ਤੇ ਸੜਕ ਜਿਹੜੀ ਬਿਲਕੁਲ ਜਿਹੜੀ ਸ਼ਹਿਰ ਦੇ ਵਿੱਚ ਖਤਮ ਹੀ ਆ। Jaito ਸ਼ਹਿਰ ਲੰਘ ਕੇ ਤੇ ਇੱਥੇ ਵੀ ਜਿਹੜਾ ਅੱਗੇ ਪਿੰਡ ਆ ਜਾਂਦਾ, ਪਹਿਲਾ ਪਿੰਡ ਆਉਂਦਾ ਜਿਹੜਾ, ਉਹ ਆਉਂਦਾ ਸੇਵੇ ਵਾਲਾ। ਇਹ ਆਉਂਦਾ 1.5-2 ਕਿਲੋਮੀਟਰ ਤੇ ਅੱਗੇ। ਇਹ ਆ ਗਿਆ ਚੰਦਭਾਨ ਪਿੰਡ। ਤੇ ਸਿੱਧੂ ਮੂਸੇ ਵਾਲੇ ਨੇ ਜਿਹੜਾ ਡਿੰਪੀ ਦਾ ਨਾਮ ਲਿਆ ਸੀ, ਡਿੰਪੀ ਚੰਦਭਾਨ, ਤੇ ਉਹਦਾ ਇਹ ਪਿੰਡ ਆ। ਤੇ ਉਹਦਾ ਜਿਹੜਾ ਘਰ ਆ ਤੁਹਾਨੂੰ ਆਪਾਂ ਦਿਖਾਉਣੇ ਆ। ਆਹ ਜਿਹੜੀ ਕੰਧ ਆ ਨਾਲ ਨਾਲ ਜਾਂਦੀ, ਇਹ ਡਿੰਪੀ ਚੰਦਭਾਨ ਦੇ ਘਰ ਦੀ ਜਿਹੜੀ ਕੰਧ ਆ, ਆਹ ਵਾਲੀ। ਤੇ ਆਹ ਜਿਹੜਾ ਮੇਨ ਗੇਟ ਇੱਥੇ ਬਣਿਆ ਹੋਇਆ ਵਾ, ਇੱਥੋਂ ਦਾ ਸੀਗਾ ਡਿੰਪੀ ਚੰਦਭਾਨ। ਸਿੱਧੂ ਮੂਸੇ ਵਾਲੇ ਨੇ ਜਿਹੜਾ ਆਪਦੇ ਗਾਣੇ ਦੇ ਵਿੱਚ ਉਹਦਾ ਜ਼ਿਕਰ ਕੀਤਾ ਵਾ। ਇੱਥੋਂ ਬਸ 5-7 ਮਿੰਟਾਂ 'ਚ ਜਿਹੜਾ ਆਪਾਂ ਪਹੁੰਚ ਜਾਣਾ ਗੋਨਿਆਣੇ ਮੰਡੀ। ਤੇ ਗੋਨਿਆਣੇ ਮੰਡੀ ਦੀ ਜਿਹੜੀ ਦੂਰੀ ਆ ਇੱਥੋਂ 6-7 ਕਿਲੋਮੀਟਰ ਆ ਜਿਹੜੀ ਚੰਦਭਾਨ ਪਿੰਡ ਤੋਂ। ਚੰਦਭਾਨ ਤੋਂ ਅੱਗੇ ਆ ਕੇ ਨਾ ਬਾਈ, ਜੇ ਮੰਨ ਲਾ ਕੋਈ ਇਸ ਰਸਤੇ ਤੇ ਕੋਈ ਜਾਂਦਾ ਵਾ ਰਾਤ ਬਰਾਤੇ, ਜਾਂ ਜਿਹਨੂੰ ਨਹੀਂ ਪਤਾ ਪਹਿਲੀ ਵਾਰ ਆਉਣਾ, ਉਹ ਧਿਆਨ ਨਾਲ, ਕਿਉਂਕਿ ਇਹਨਾਂ ਦੇ ਸਪੀਡ ਬ੍ਰੇਕਰ ਜਿਹਾ ਆ ਉੱਚੇ ਜਿਹੇ ਵਾਹਵਾ ਬਣਾਏ ਹੋਏ ਆ ਇੱਥੇ। ਤੇ ਇੱਥੇ ਕਈ ਐਕਸੀਡੈਂਟ ਹੋ ਜਾਂਦੇ ਬਾਈ, ਕਿਉਂਕਿ ਪਤਾ ਨਹੀਂ ਲੱਗਦਾ, ਤੇ ਜਦੋਂ ਸਪੀਡ ਤੇ ਹੁੰਦੀ ਗੱਡੀ ਹੈ ਨਾ, ਤੇ ਬੁੜਕਦੀ ਬਹੁਤ ਆ ਇਹਨਾਂ ਤੇ। ਇਹ ਤਕਰੀਬਨ ਜਿਹੜੇ ਗੋਨਿਆਣੇ ਮੰਡੀ ਤੱਕ ਸਾਰੇ ਹੀ ਬਣੇ ਹੋਏ ਆ ਇਹ। ਇਹ ਆ ਗਿਆ ਗੋਨਿਆਣਾ ਬਾਈਪਾਸ।
ਇੱਥੋਂ ਗੋਨਿਆਣਾ ਬਾਈਪਾਸ ਦਾ ਜਿਹੜਾ ਰੋਡ ਆ, ਇੱਥੇ ਵੀ ਬੱਸਾਂ ਰੁਕ ਕੇ ਜਾਂਦੀਆਂ। ਸਾਹਮਣੇ ਸਿੱਧਾ ਗੋਨਿਆਣੇ ਮੰਡੀ ਨੂੰ ਜਾ ਵੜਦਾ ਰੋਡ, ਤੇ ਜਿੱਧਰ ਨੂੰ ਆ ਗੱਡੀਆਂ ਮੁੜੀ ਜਾਂਦੀਆਂ ਤੇ ਇੱਧਰਲੇ ਪਾਸੇ ਨੂੰ ਵੀ ਜਿਹੜਾ ਇਹ ਮੇਨ ਰੋਡ ਆ ਜਿਹੜਾ ਬਠਿੰਡੇ ਨੂੰ ਆਉਂਦਾ ਵਾ ਆਪਣਾ ਕੋਟਕਪੂਰੇ ਤੋਂ ਅੰਮ੍ਰਿਤਸਰੋਂ, ਉਹ ਆ ਜਾਊਗਾ ਨੈਸ਼ਨਲ ਹਾਈਵੇ 54। ਆ ਜਦੋਂ ਗੋਨਿਆਣੇ ਬਾਈਪਾਸ ਤੋਂ ਆਹ ਰੋਡ ਤੇ ਜਿਹੜਾ ਆਪਾਂ ਮੁੜ ਗਏ ਅੱਡੇ ਤੱਕ ਨਾ, ਇਹ ਬੜਾ ਗੰਦਾ ਬਾਈ, ਬਹੁਤ ਟੁੱਟਿਆ ਹੋਇਆ। ਇਹ 1.5-2 ਕਿਲੋਮੀਟਰ ਦਾ ਰੋਡ ਆ। ਆਹ ਦੇਖੋ ਬਾਈ ਕਿੰਨਾ ਰੋਡ ਟੁੱਟਿਆ ਵਾ ਤੇ ਇੱਕ ਆਹ ਭੁੰਗ ਜਿਹੇ ਵਾਲਾ ਵਿੱਚ ਲਈ ਫਿਰਦਾ ਤੇ ਇਹਦਾ ਐ ਨਹੀਂ ਪਤਾ ਕੌਣ ਆ ਕੋ ਖਿੱਲਰ ਜੇ ਤੇ ਇੱਥੇ ਸਾਰਾ ਕੁਝ ਖਿਲਾਰ ਕੇ ਬਹਿ ਜੂਗਾ ਇਹ। ਆਹ ਦੇਖੋ, ਆਹ ਰੋਡ ਦਾ ਤਾਂ ਜਮਾਂ ਬੁਰਾ ਹਾਲ ਆ। ਇਹਨਾਂ ਨੂੰ ਯਾਰ ਜਿਹੜੇ ਮੰਨ ਲਓ ਕੋਈ ਇਹ ਗੋਨਿਆਣੇ ਮੰਡੀ ਵਾਲੇ ਲੋਕ, ਜਾਂ ਤਾਂ ਇਹਨਾਂ ਨੂੰ ਕੋਈ ਸਰਦਰਦੀ ਨਹੀਂ ਤੇ ਜਾਂ ਬਣਾਉਣ ਵਾਲਿਆਂ ਨੂੰ ਕੋਈ ਨਹੀਂ ਯਾਰ। ਇਹ ਤਕਰੀਬਨ ਇਹਨੂੰ 15-16 ਸਾਲ ਤਾਂ ਮੈਨੂੰ ਹੀ ਹੋ ਗਏ ਵੇਖਦੇ ਨੂੰ। ਬੁਰਾ ਹਾਲ ਆ, ਨਾ ਇਹ ਬਣਿਆ ਕਦੇ, ਮੈਨੂੰ ਤਾਂ ਲੱਗਦਾ ਇਹ ਬਣਨਾ ਹੀ ਨਹੀਂ ਕਦੇ ਜ਼ਿੰਦਗੀ 'ਚ। ਐਡੇ ਐਡੇ ਟੋਏ ਆ, ਕੀ ਦੱਸ ਯਾਰ। ਇੱਧਰ ਦੀ ਵੀ ਬਠਿੰਡੇ ਵਾਲੇ ਰੋਡ ਤੇ ਚੜ੍ਹਿਆ ਜਾਂਦਾ ਤੇ ਇੱਧਰ ਦੀ ਵੀ ਚੜ੍ਹਿਆ ਜਾਂਦਾ। ਇੱਧਰਲੇ ਪਾਸੇ ਆ ਜਾਊਗਾ ਜਿਹੜਾ ਗੋਨਿਆਣੇ ਮੰਡੀ ਦਾ ਬੱਸ ਸਟੈਂਡ। ਇਹ ਬੱਸ ਸਟੈਂਡ ਆ ਗਿਆ ਜੀ ਗੋਨਿਆਣੇ ਮੰਡੀ ਦਾ। ਬਸ ਇੱਥੇ ਹੀ ਬੱਸਾਂ ਜਿਹੜੀਆਂ ਰੁਕਦੀਆਂ ਇਹ। ਆ ਸਾਹਮਣੇ ਜਿੱਥੇ ਲੋਕ ਖੜੇ ਆ, ਇੱਥੇ ਬੱਸ ਸਟੈਂਡ ਆ ਇਹ। ਇਹ ਆ ਗਿਆ ਨੈਸ਼ਨਲ ਹਾਈਵੇ 54। ਇਧਰਲੇ ਪਾਸੇ ਦੀ ਇਹ ਰੋਡ ਤੇ ਵੀ ਜਿਹੜਾ ਇਹ ਜਿਹੜਾ ਹੁਣ ਬਠਿੰਡੇ ਨੂੰ ਜਾ ਵੜੂਗਾ ਤੇ Bathinda ਤਕਰੀਬਨ ਜਿਹੜਾ ਇੱਥੋਂ ਹੈਗਾ ਉਹ ਹੈਗਾ 12-13 ਕਿਲੋਮੀਟਰ। ਬਠਿੰਡੇ ਤੋਂ ਬਰਨਾਲਾ 63 ਕਿਲੋਮੀਟਰ, ਲੁਧਿਆਣਾ 144, ਪਟਿਆਲਾ 155 ਤੇ ਚੰਡੀਗੜ੍ਹ ਜਿਹੜਾ 219 ਕਿਲੋਮੀਟਰ ਆ। ਤੇ ਇੱਥੇ ਉਹ ਸਾਹਮਣੇ ਲੱਗਿਆ ਹੋਇਆ ਫਾਈਟਰ ਜਹਾਜ਼ ਜਿਹੜਾ ਤੇ ਬਿਲਕੁਲ ਅਸਲੀ ਆ ਇਹ। ਤੇ ਸਾਹਮਣੇ Bathinda ਰਹਿ ਜਾਂਦਾ ਤੇ ਆਪਾਂ ਜਾਣਾ ਇੱਧਰ ਡੱਬ ਵਾਲੇ ਗਿੱਦੜਬਾਹੇ ਵਾਲੇ ਪਾਸੇ ਨੂੰ, ਸੌਰੀ, ਗਿੱਦੜਬਾਹੇ ਵਾਲੇ ਪਾਸੇ ਨੂੰ ਜਾਣਾ ਆਪਾਂ। ਆਹ ਸਾਹਮਣੇ ਥਰਮਲ ਪਲਾਂਟ ਆ ਗਏ ਆ। ਇਧਰਲੇ ਪਾਸੇ ਆ ਗਈਆਂ ਝੀਲਾਂ, ਬਹੁਤ ਵੱਡੀਆਂ ਝੀਲਾਂ ਇਹ ਦੋ। ਤੇ ਇਹਦੇ ਵਾਸਤੇ ਕਿਸ਼ਤੀਆਂ ਕੁਸ਼ਤੀਆਂ ਵੀ ਛੱਡੀਆਂ ਹੋਈਆਂ ਵੈਸੇ ਤਾਂ।
ਇਹ ਮਲੋਟ ਵਾਲਾ ਜਿਹੜਾ ਰੋਡ ਸੀਗਾ, ਮਲੋਟ ਜਿਹੜਾ ਇੱਥੋਂ 39 ਕਿਲੋਮੀਟਰ ਆ ਬਠਿੰਡੇ ਤੋਂ, ਯਾਨੀ ਕਿ 40। ਤੇ ਜੇ ਬਾਦਲ ਪਿੰਡ ਜਾਣਾ ਤਾਂ ਆਪਾਂ ਸੜਕ ਜਿੱਧਰ ਨੂੰ ਮੁੜਾਂਗੇ ਉਧਰ 34 ਕਿਲੋਮੀਟਰ ਜਿਹੜਾ ਬਾਦਲ ਆ ਤੇ ਜਿਹੜਾ 43 ਕਿਲੋਮੀਟਰ ਡੱਬਵਾਲੀ ਮੰਡੀ ਆ। ਤੇ ਇਧਰਲੇ ਪਾਸੇ ਨੂੰ ਜਾ ਕੇ ਜਿਹੜਾ ਆਪਾਂ ਬਾਦਲ ਜਾ ਸਕਦੇ ਆ, ਘੁੱਦਾ ਪਿੰਡ ਆ ਜਿਹੜਾ ਉਹ ਉੱਧਰ ਜਾ ਵੜਦਾ। ਤੇ ਸ਼ਿਮਲੇ ਜਾਣਾ 346 ਕਿਲੋਮੀਟਰ, ਡੱਬਵਾਲੀ 43, ਦਿੱਲੀ 360। ਤੇ ਇਹ ਰੋਡ ਜਿਹੜਾ ਇਹ ਬਠਿੰਡੇ ਤੋਂ ਬਾਈਪਾਸ ਹੀ ਲੰਘ ਜਾਂਦਾ ਵਾ। ਇਹ ਜਿਹੜਾ ਬਾਦਲ ਵਾਲਾ ਰੋਡ ਆ ਗਿਆ ਨਾ, ਅੰਬਾਲਾ ਇੱਥੋਂ 200 ਕਿਲੋਮੀਟਰ, ਭਵਾਨੀਗੜ੍ਹ ਜਿਹੜਾ 221 ਕਿਲੋਮੀਟਰ ਆ ਇੱਥੋਂ। ਤੇ ਆਪਾਂ ਪੁਲ ਤੇ ਚੜ੍ਹਨਾ ਤੇ ਫਿਰ ਡੱਬਵਾਲੀ ਰੋਡ ਤੇ ਜਾਇਆ ਜਾਊ। ਤੇ ਇਹ ਪੁਲ ਤੇ ਚੜ੍ਹ ਗਿਆ, ਇਹ ਰੋਡ ਆਪਾਂ ਜਿਹੜਾ ਚੜ੍ਹਨਾ ਸੀਗਾ। ਮਹਾਰਾਜਾ ਰਣਜੀਤ ਸਿੰਘ ਪੰਜਾਬ ਟੈਕਨੀਕਲ ਯੂਨੀਵਰਸਿਟੀ ਜਿਹੜੀ ਬਠਿੰਡੇ ਦੇ ਵਿੱਚ ਬਣੀ ਹੋਈ ਆ, ਆਹ ਦੇਖੋ। ਇਹ ਹੈਗਾ ਡੱਬਵਾਲੀ ਵਾਲਾ ਰੋਡ ਜਿਹੜਾ ਬਠਿੰਡੇ ਤੋਂ ਜਾਂਦਾ। ਹਨੂਮਾਨਗੜ੍ਹ 94 ਕਿਲੋਮੀਟਰ, ਡੱਬਵਾਲੀ 33 ਤੇ ਸਿਰਸਾ ਜਿਹੜਾ 92 ਕਿਲੋਮੀਟਰ ਆ ਬਠਿੰਡੇ ਤੋਂ। ਜਿੱਥੇ ਆਪਾਂ ਪਹੁੰਚਣਾ ਸੀ ਉੱਥੇ ਆਪਾਂ ਜਿਹੜਾ ਪਹੁੰਚ ਚੁੱਕੇ ਆ। ਅੱਜ ਜਿਹੜਾ ਆਪਾਂ ਸਫ਼ਰ ਆ ਇਹ ਕੋਟਕਪੂਰੇ ਤੋਂ ਬਠਿੰਡੇ ਦਾ ਕੀਤਾ ਵਾ। ਤੇ ਅੱਜ ਦਾ ਵਲੌਗ ਆ ਜਿਹੜਾ ਉਹ ਆਪਣਾ ਤੁਹਾਨੂੰ ਕਿਵੇਂ ਲੱਗਿਆ ਜਰੂਰ ਜਿਹੜਾ ਕਮੈਂਟ ਕਰਕੇ ਦੱਸਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜਿਹੜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਜੋ, ਬੈਲ ਆਈਕਨ ਨੂੰ ਪ੍ਰੈਸ ਕਰ ਲਿਆ ਜੋ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਕੱਲ੍ਹ ਨੂੰ ਮਿਲਾਂਗੇ ਨਵੇਂ ਵਲੌਗ ਦੇ ਨਾਲ।